ਮਿਲਦਾ ਉਹੀ ਹੈ ਜੋ ਮੁਕੱਦਰਾਂ 'ਚ ਹੁੰਦਾ। ਬੰਦਾ ਬੰਦੇ ਤੋਂ ਕੁਝ ਖੋ ਨਹੀਂ ਸਕਦਾ। ਉਸ ਦੀ ਮਿਹਰ ਦੀ ਹੋਵੇ ਰਜ਼ਾ ਜੇਕਰ, ਉਹ ਵੀ ਹੋ ਜਾਂਦਾ ਜੋ ਹੋ ਨਹੀਂ ਸਕਦਾ, ਉਹ ਵੀ ਹੋ ਜਾਂਦਾ ਜੋ ਹੋ ਨਹੀਂ ਸਕਦਾ। ਮਰੇ ਮੁੱਕਰੇ ਦਾ ਕੋਈ ਗਵਾਹ ਨਹੀਂ ਤੇ ਸਾਥੀ ਕੋਈ ਨਹੀਂ ਜੱਗ ਤੋਂ ਚੱਲਿਆਂ ਦਾ। ਸਾਡੇ ਪੀਰਾਂ ਫਕੀਰਾਂ ਨੇ ਗੱਲ ਦੱਸੀ, ਹਾਸਾ ਸਾਰਿਆਂ ਦਾ ਤੇ ਰੋਣਾ ਕੱਲਿਆਂ ਦਾ। ਪੈਰਾਂ ਦੇ ਵਿੱਚ ਜੰਨਤ ਜਿਸ ਦੇ, ਸਿਰ ਤੇ ਠੰਡੀਆਂ ਛਾਵਾਂ, ਅੱਖਾਂ ਦੇ ਵਿੱਚ ਨੂਰ ਖੁਦਾ ਦਾ, ਮੁਖ ਤੇ ਰਹਿਣ ਦੁਆਵਾਂ। ਗੋਦੀ ਦੇ ਵਿੱਚ ਮਮਤਾ ਵਸਦੀ, ਦਾਮਨ ਵਿੱਚ ਫਿਜ਼ਾਵਾਂ। ਜਿੰਨਾ ਕਰਕੇ ਦੁਨੀਆ ਦੇਖੀ, ਉਹ ਰਹਿਣ ਸਲਾਮਤ ਮਾਵਾਂ, ਉਹ ਰਹਿਣ ਸਲਾਮਤ ਮਾਵਾਂ। ਜ਼ਿੰਦਗੀ ਨੂੰ ਜਿਉਣਾ ਸਿੱਖੋ, ਸਮਝਣ ਦੀ ਕੋਸ਼ਿਸ਼ ਨਾ ਕਰੋ। ਚਲਦੇ ਵਕਤ ਦੇ ਨਾਲ ਚੱਲੋ, ਉਹਨੂੰ ਬਦਲਣ ਦੀ ਕੋਸ਼ਿਸ਼ ਨਾ ਕਰੋ। ਦਿਲ ਖੋਲ ਕੇ ਸਾਹ ਲਓ, ਅੰਦਰ ਹੀ ਅੰਦਰ ਘੁੱਟਣ ਦੀ ਕੋਸ਼ਿਸ਼ ਨਾ ਕਰੋ। ਕੁਝ ਗੱਲਾਂ ਰੱਬ ਤੇ ਛੱਡ ਦਿਓ, ਸਭ ਕੁਝ ਖੁਦ ਸੁਲਝਾਉਣ ਦੀ ਕੋਸ਼ਿਸ਼ ਨਾ ਕਰੋ, ਸਭ ਕੁਝ ਖੁਦ ਸੁਲਝਾਉਣ ਦੀ ਕੋਸ਼ਿਸ਼ ਨਾ ਕਰੋ। ਘਰ ਤਾਂ ਸਭ ਦੇ ਸੋਹਣੇ ਹੁੰਦੇ, ਪਰ ਸੋਹਣੇ ਲੱਗਦੇ ਜੀਆਂ ਨਾਲ। ਰੇਤਾ ਤੇ ਨਾ ਕੰਧਾਂ ਟਿਕਦੀਆਂ, ਕੰਧਾਂ ਟਿਕਦੀਆਂ ਨੀਹਾਂ ਨਾਲ। ਬੁੱਢੇ ਮਾਪੇ ਕਰਦੇ ਜਿੰਦੇ, ਸੱਚ ਸਿਆਣੇ ਕਹਿੰਦੇ ਨੇ। ਇਹਨਾਂ ਦੇ ਸਿਰ ਤੇ ਮੌਜ ਬਹਾਰਾਂ ਧੀਆਂ ਪੁੱਤਰ ਲੈਂਦੇ ਨੇ। ਸੌਖੇ ਕਰਤੇ ਸਾਡੇ ਪੈਂਡੇ, ਪਾ ਕੇ ਪੱਕੀਆਂ ਲੀਹਾਂ ਨਾਲ। ਘਰ ਤਾਂ ਸਭ ਦੇ ਸੋਹਣੇ ਹੁੰਦੇ, ਪਰ ਸੋਹਣੇ ਲੱਗਦੇ ਜੀਆਂ ਨਾਲ, ਪਰ ਸੋਹਣੇ ਲੱਗਦੇ ਜੀਆਂ ਨਾਲ। ਤੁਸੀਂ ਮੈਨੂੰ ਬਿਰਹਾ ਦਾ ਸਾਗਰ ਕਹਿ ਸਕਦੇ ਹੋ, ਕਿਉਂਕਿ ਮੈਂ ਰੋਜ਼ ਬਿਰਹਾ ਵਿੱਚ ਡੁੱਬਦਾ ਹਾਂ। ਇੱਕ ਲੱਗਾ ਰੋਗ ਅਵਲੜਾ ਇਸ਼ਕ ਦਾ, ਅਜ਼ਲ ਨਾਮ ਦੀ ਦਲਦਲ ਵਿੱਚ ਖੁੱਭਦਾ ਹਾਂ, ਅਜ਼ਲ ਨਾਮ ਦੀ ਦਲਦਲ ਵਿੱਚ ਖੁੱਭਦਾ ਹਾਂ।
ਤੂਫਾਨ ਵਿੱਚ ਤਾਸ਼ ਦਾ ਘਰ ਨਹੀਂ ਬਣਦਾ, ਰੋਣ ਨਾਲ ਵਿਗੜਿਆ ਮੁਕੱਦਰ ਨਹੀਂ ਬਣਦਾ। ਦੁਨੀਆ ਨੂੰ ਜਿੱਤਣ ਦਾ ਹੌਸਲਾ ਰੱਖੋ, ਇੱਕ ਹਾਰ ਨਾਲ ਕੋਈ ਫਕੀਰ ਅਤੇ ਇੱਕ ਜਿੱਤ ਨਾਲ ਕੋਈ ਸਿਕੰਦਰ ਨਹੀਂ ਬਣਦਾ। ਇੱਕ ਜਿੱਤ ਨਾਲ ਕੋਈ ਸਿਕੰਦਰ ਨਹੀਂ ਬਣਦਾ। ਮੱਠੀ ਮੱਠੀ ਕਣੀ ਬਣ ਵਰਦਾ ਜਾ, ਬੱਦਲਾਂ ਵਿੱਚ ਪਿਆਰ ਭਰਦਾ ਜਾ। ਆਸ਼ਿਕ ਬਣ ਕੇ ਹਵਾਵਾਂ ਦਾ ਗੀਤ ਕੋਈ ਲਿਖਦਾ ਜਾ। ਧਰਤੀ ਨੂੰ ਬਣਾ ਕੇ ਸਾਜ਼, ਸੁਰ ਕੋਈ ਗੁਨਗੁਨਾਉਂਦਾ ਜਾ, ਸੁਰ ਕੋਈ ਗੁਨਗੁਨਾਉਂਦਾ ਜਾ। ਮੈਂ ਐਬਾਂ ਨਾਲ ਭਰਿਆ ਪੁਤਲਾ ਹਾਂ, ਜੋ ਅਣਗਿਣਤ ਐਬ ਲੈ ਕੇ ਤੁਰਿਆ ਫਿਰਦਾ ਹਾਂ। ਕਦੇ ਕਿਸੇ ਕਿਨਾਰੇ ਕੋਈ ਡੋਬ ਜਾਂਦਾ ਹੈ, ਕਦੇ ਮੈਂ ਖੁਦ ਹੀ ਡੁੱਬ ਜਾਂਦਾ ਹਾਂ। ਕਿਉਂਕਿ ਇਸ ਜ਼ਿੰਦਗੀ ਦਾ ਸਮੁੰਦਰ ਬਹੁਤ ਵਿਸ਼ਾਲ ਹੈ ਤੇ ਮੇਰੇ ਵਰਗੇ ਐਬਾਂ ਨਾਲ ਭਰੇ ਪੁਤਲੇ ਅਣਗਿਣਤ ਗਲਤੀਆਂ ਦਾ ਸ਼ਿਕਾਰ ਹੋ ਕੇ ਡੁੱਬ ਕੇ ਮਰ ਜਾਂਦੇ ਹਨ ਤੇ ਜਿਸ ਦਾ ਕੋਈ ਵੀ ਸਾਨੀ ਨਹੀਂ ਹੁੰਦਾ। ਆਸ਼ਿਕ ਕੋਲ ਪਹੁੰਚ ਕੇ ਮੌਤ ਦੇ ਅਰਥ ਬਦਲ ਜਾਂਦੇ ਨੇ, ਫਕੀਰ ਕੋਲ ਪਹੁੰਚ ਕੇ ਮੁਹੱਬਤ ਦੇ ਅਰਥ ਬਦਲ ਜਾਂਦੇ ਨੇ, ਗੁਰੂ ਦੇ ਕੋਲ ਅਗਿਆਨਤਾ ਦੇ ਅਰਥ ਬਦਲ ਜਾਂਦੇ ਨੇ, ਇਰਾਦੇ ਵਾਲੇ ਕੋਲ ਅਸਫਲਤਾ ਦੇ ਵੱਖਰੇ ਅਰਥ ਨੇ, ਬਜ਼ੁਰਗਾਂ ਕੋਲ ਜ਼ਿੰਦਗੀ ਦੇ ਬਿਹਤਰ ਅਰਥ ਨੇ, ਝੌਂਪੜੀ ਵਾਲਿਆਂ ਕੋਲ ਅਮੀਰੀ ਦੇ ਸਹੀ ਅਰਥ ਨੇ, ਮਿਹਨਤੀ ਕੋਲ ਸਮੇਂ ਦੇ ਅਰਥ ਹੋਰ ਨੇ, ਵਹਿਸ਼ੀ ਕੋਲ ਖੁਦਾ ਦੇ ਅਰਥ ਬਦਲ ਜਾਂਦੇ ਨੇ। ਅਰਥ ਬਦਲਦੇ ਰਹਿੰਦੇ ਨੇ, ਅਰਥ ਬਦਲਦੇ ਰਹਿੰਦੇ ਨੇ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨਾਲ ਜੁੜੇ ਰਹੋ। ਫਿਰ ਮਿਲਾਂਗੇ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਰੱਬ ਰਾਖਾ।